ਇੱਕ ਵਾਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਮੱਕਾ ਪਹੁੰਚੇ। ਮੱਕਾ ਪਹੁੰਚ ਕੇ ਗੁਰੂ ਜੀ ਨੇ ਇੱਕ ਪੇੜ ਦੇ ਥੱਲੇ ਆਪਣਾ ਆਸਣ ਲਗਾਇਆ। ਉਸ ਜਗ੍ਹਾ ਬੈਠ ਕੇ ਗੁਰੂ ਜੀ ਕੀਰਤਨ ਕਰਨ ਲੱਗੇ ਅਤੇ ਭਾਈ ਮਰਦਾਨਾ ਰਬਾਬ ਵਜਾਉਣ ਲੱਗੇ। ਗੁਰੂ ਜੀ ਦਾ ਮਧੁਰ ਕੀਰਤਨ ਸੁਣ ਕੇ ਲੋਕ ਆਉਣ ਲੱਗੇ। ਮੱਕਾ ਦੇ ਲੋਕ ਗੁਰੂ ਜੀ ਦੀ ਕੀਰਤਨ ਸੁਣ ਕੇ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਨੂੰ ਲੱਗਿਆ ਕਿ ਇਹ ਬਹੁਤ ਵੱਡੇ ਮਹਾਤਮਾ ਨੇ, ਬਹੁਤ ਪਹੁੰਚੇ ਹੋਏ ਫਕੀਰ ਨੇ। ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧੀ ਮੱਕਾ ਵਿੱਚ ਚਾਰੇ ਪਾਸੇ ਫੈਲ ਗਈ। ਮੱਕਾ ਵਿੱਚੋਂ ਬਹੁਤ ਲੋਕ ਗੁਰੂ ਜੀ ਦੇ ਦਰਸ਼ਨ ਕਰਨ ਆਉਣ ਲੱਗੇ। ਇੱਕ ਦਿਨ ਭਾਈ ਮਰਦਾਨਾ ਨੇ ਗੁਰੂ ਜੀ ਤੋਂ ਪੁੱਛਿਆ ਕਿ ਮੱਕਾ ਦੇ ਅੰਦਰ ਸੱਚਮੁੱਚ ਸ਼ਿਵਲਿੰਗ ਹੈ? ਗੁਰੂ ਜੀ ਨੇ ਭਾਈ ਮਰਦਾਨਾ ਨੂੰ ਕਿਹਾ, ਤੁਸੀਂ ਅੰਦਰ ਜਾ ਕੇ ਖੁਦ ਹੀ ਦੇਖ ਆਓ। ਭਾਈ ਮਰਦਾਨਾ ਜੀ ਗੁਰੂ ਜੀ ਦੇ ਹੁਕਮ ਦੇ ਅਨੁਸਾਰ ਮੱਕਾ ਦੇ ਅੰਦਰ ਜਾਣ ਲੱਗੇ ਤਾਂ ਦਰਵਾਜ਼ੇ ਦੇ ਬਾਹਰ ਬੈਠੇ ਹੋਏ ਸੇਵਕਾਂ ਨੇ ਕਿਹਾ, ਇਸ ਤੋਂ ਅੱਗੇ ਜਾਣ ਦੀ ਅਨੁਮਤੀ ਨਹੀਂ ਹੈ। ਤਾਂ ਭਾਈ ਮਰਦਾਨਾ ਨੇ ਕਿਹਾ, ਮੈਂ ਤਾਂ ਮੁਸਲਮਾਨ ਹਾਂ, ਮੈਨੂੰ ਅੱਗੇ ਕਿਉਂ ਨਹੀਂ ਜਾਣ ਦੇ ਰਹੇ? ਕਿਰਪਾ ਕਰਕੇ ਮੈਨੂੰ ਅੱਗੇ ਜਾਣ ਦੀ ਆਗਿਆ ਦੇਵੋ, ਮੈਂ ਥੋੜ੍ਹੀ ਦੇਰ ਵਿੱਚ ਹੀ ਦਰਸ਼ਨ ਕਰਕੇ ਵਾਪਸ ਆ ਜਾਵਾਂਗਾ। ਪਰ ਸੇਵਕਾਂ ਨੇ ਕਿਹਾ, ਨਹੀਂ, ਤੁਸੀਂ ਇੱਥੇ ਖੜ੍ਹੇ ਹੋ ਕੇ ਦਰਸ਼ਨ ਕਰੋ, ਅੱਗੇ ਜਾਣ ਦੀ ਆਗਿਆ ਨਹੀਂ ਹੈ। ਅਗਰ ਤੁਸੀਂ ਫਿਰ ਵੀ ਅੱਗੇ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੀਆਂ ਅੱਖਾਂ ਉੱਪਰ ਪੱਟੀ ਬੰਨ੍ਹ ਦਿੰਦੇ ਹਾਂ, ਫਿਰ ਤੁਸੀਂ ਅੱਗੇ ਜਾ ਸਕਦੇ ਹੋ, ਕਿਉਂਕਿ ਅੱਗੇ ਜਾ ਕੇ ਦੇਖਣ ਦੀ ਆਗਿਆ ਨਹੀਂ ਹੈ। ਭਾਈ ਮਰਦਾਨਾ ਉਹਨਾਂ ਦੀਆਂ ਗੱਲਾਂ ਸੁਣ ਕੇ ਵਾਪਿਸ ਗੁਰੂ ਜੀ ਦੇ ਕੋਲ ਆ ਗਏ। ਗੁਰੂ ਜੀ ਨੂੰ ਭਾਈ ਮਰਦਾਨੇ ਨੇ ਸਾਰੀ ਗੱਲ ਦੱਸੀ ਅਤੇ ਕਿਹਾ, ਸੇਵਕਾਂ ਨੇ ਮੈਨੂੰ ਅੱਗੇ ਜਾਣ ਨਹੀਂ ਦਿੱਤਾ ਅਤੇ ਉਹ ਕਹਿ ਰਹੇ ਨੇ ਅਗਰ ਅੱਗੇ ਜਾਣਾ ਹੈ ਤਾਂ ਅੱਖਾਂ ਉੱਪਰ ਪੱਟੀ ਬੰਨ੍ਹਣੀ ਪਵੇਗੀ, ਫਿਰ ਤੁਸੀਂ ਅੱਗੇ ਜਾ ਸਕਦੇ ਹੋ। ਐਸਾ ਇਸ ਲਈ ਹੈ ਕਿਉਂਕਿ ਅੰਦਰ ਜਾ ਕੇ ਦੇਖਣ ਦੀ ਆਗਿਆ ਨਹੀਂ ਹੈ। ਭਾਈ ਮਰਦਾਨਾ ਨੇ ਗੁਰੂ ਜੀ ਨੂੰ ਕਿਹਾ, ਅਗਰ ਮੈਂ ਅੰਦਰ ਜਾ ਕੇ ਅੱਖਾਂ ਉੱਪਰ ਪੱਟੀ ਬੰਨ੍ਹ ਕੇ ਗਿਆ ਤਾਂ ਅੰਦਰ ਜਾ ਕੇ ਕੀ ਵੇਖਾਂਗਾ? ਹੁਣ ਮੈਂ ਤੁਹਾਡੇ ਨਾਲ ਆਇਆ ਹਾਂ, ਅਗਰ ਹੁਣ ਮੈਂ ਅੰਦਰ ਜਾ ਕੇ ਦਰਸ਼ਨ ਨਹੀਂ ਕਰ ਸਕਿਆ ਤਾਂ ਹੋਰ ਕੌਣ ਮੈਨੂੰ ਦਰਸ਼ਨ ਕਰਵਾਏਗਾ? ਭਾਈ ਮਰਦਾਨੇ ਦੀ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਇੱਕ ਮਾਲਾ ਦੇ ਦਿੱਤੀ ਅਤੇ ਕਿਹਾ, ਤੁਸੀਂ ਸਤਨਾਮ ਦਾ ਜਾਪ ਕਰਦੇ ਹੋਏ ਅੰਦਰ ਜਾਓ, ਤੈਨੂੰ ਅੰਦਰ ਜਾਂਦੇ ਹੋਏ ਕੋਈ ਨਹੀਂ ਦੇਖ ਸਕਦਾ ਤੇ ਨਾ ਹੀ ਤੈਨੂੰ ਕੋਈ ਰੋਕੇਗਾ। ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨ ਕੇ ਭਾਈ ਮਰਦਾਨਾ ਸਤਨਾਮ ਦਾ ਜਾਪ ਕਰਦੇ ਹੋਏ ਕਾਬੇ ਦੇ ਅੰਦਰ ਬਿਨਾਂ ਕਿਸੇ ਰੋਕ ਟੋਕ ਤੋਂ ਚਲੇ ਗਏ। ਭਾਈ ਮਰਦਾਨੇ ਨੇ ਅੰਦਰ ਜਾ ਕੇ ਦੇਖਿਆ, ਇੱਕ ਪੱਥਰ ਦੀ ਬਹੁਤ ਵੱਡੀ ਮੂਰਤ ਉਸ ਜਗ੍ਹਾ ਰੱਖੀ ਹੋਈ ਸੀ, ਉਸ ਦੇ ਇਲਾਵਾ ਅੰਦਰ ਕੁਝ ਵੀ ਨਹੀਂ ਸੀ। ਇਹ ਦੇਖ ਕੇ ਭਾਈ ਮਰਦਾਨਾ ਚੁੱਪਚਾਪ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ ਅਤੇ ਬਿਨਾਂ ਕੁਝ ਬੋਲੇ ਚੁੱਪਚਾਪ ਖੜੇ ਹੋ ਗਏ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਿਉਂ ਮਰਦਾਨਿਆ, ਤੂੰ ਜੋ ਕੁਝ ਅੰਦਰ ਦੇਖਣ ਗਿਆ ਸੀ ਦੇਖ ਆਇਆ ਹੈ? ਤਾਂ ਭਾਈ ਮਰਦਾਨਾ ਨੇ ਗੁਰੂ ਜੀ ਨੂੰ ਕਿਹਾ, ਤੁਹਾਡੀ ਆਗਿਆ ਦੇ ਅਨੁਸਾਰ ਮੈਂ ਅੰਦਰ ਗਿਆ ਤਾਂ ਸੀ, ਲੇਕਿਨ ਮੈਂ ਦੇਖਿਆ ਉਸ ਜਗ੍ਹਾ ਇੱਕ ਬਹੁਤ ਵੱਡਾ ਪੱਥਰ ਹੈ, ਅੰਦਰ ਪੱਥਰ ਦੀ ਮੂਰਤ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਅਗਰ ਐਸੀ ਗੱਲ ਸੀ ਤਾਂ ਮੈਨੂੰ ਅੱਖਾਂ ਉੱਪਰ ਪੱਟੀ ਬੰਨ੍ਹਣ ਲਈ ਕਿਉਂ ਕਹਿ ਰਹੇ ਸੀ? ਭਾਈ ਮਰਦਾਨੇ ਨੇ ਕਿਹਾ, ਗੁਰੂ ਜੀ, ਇਹ ਸਥਾਨ ਜਿਸ ਦੀ ਇੰਨੀ ਮਹਾਨਤਾ ਹੈ, ਇਹ ਕਿਵੇਂ ਬਣਿਆ? ਇਸ ਦੇ ਬਾਰੇ ਮੈਨੂੰ ਵੀ ਗਿਆਨ ਦੇਵੋ। ਭਾਈ ਮਰਦਾਨੇ ਦੀ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਾਰਵਤੀ ਦੇ ਪਤੀ ਸ਼ਿਵ ਜੀ ਦਾ ਲਿੰਗ ਬਹੁਤ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਰੱਖਿਆ ਹੋਇਆ ਸੀ। ਇਸ ਜਗ੍ਹਾ ਪਹਿਲਾਂ ਕੋਈ ਵੀ ਮੰਦਿਰ ਨਹੀਂ ਸੀ, ਇਹ ਜਗ੍ਹਾ ਬਿਲਕੁਲ ਵੀਰਾਨ ਸੀ।
ਇਸ ਜਗ੍ਹਾ ਇੱਕ ਜ਼ਾਲਿਮ ਰਾਜਾ ਹੋਇਆ ਕਰਦਾ ਸੀ, ਜੋ ਮੁਸਲਿਮ ਧਰਮ ਦਾ ਬਹੁਤ ਪੱਕਾ ਸੀ। ਜਦ ਉਸਨੇ ਸ਼ਿਵਜੀ ਦੇ ਲਿੰਗ ਨੂੰ ਦੇਖਿਆ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਆਪਣੇ ਨੌਕਰਾਂ ਨੂੰ ਆਦੇਸ਼ ਦਿੱਤਾ ਕਿ ਇਸ ਨੂੰ ਦੂਰ ਜਾ ਕੇ ਰੱਖੋ। ਜਦ ਰਾਜੇ ਦੇ ਹੁਕਮ ਦੇ ਅਨੁਸਾਰ ਨੌਕਰ ਸ਼ਿਵਲਿੰਗ ਨੂੰ ਉਠਾਉਣ ਲੱਗੇ ਤਾਂ ਉਸ ਜਗ੍ਹਾ ਦੇ ਚਾਰੇ ਪਾਸੇ ਅੱਗ ਲੱਗ ਗਈ। ਸਾਰੀਆਂ ਦੁਕਾਨਾਂ, ਘਰ ਅੱਗ ਵਿੱਚ ਜਲਣ ਲੱਗ ਪਏ। ਤਾਂ ਰਾਜੇ ਨੇ ਇਸ ਨੂੰ ਸ਼ਿਵਲਿੰਗ ਦੇ ਕ੍ਰੋਧ ਦਾ ਕਾਰਨ ਸਮਝ ਕੇ ਮਾਫੀ ਮੰਗੀ ਅਤੇ ਮੱਥਾ ਟੇਕਿਆ। ਰਾਤ ਨੂੰ ਜਦ ਰਾਜਾ ਸੋਇਆ ਤਾਂ ਸੁਪਨੇ ਵਿੱਚ ਆ ਕੇ ਸ਼ਿਵਲਿੰਗ ਨੇ ਕਿਹਾ, ਉਸ ਜਗ੍ਹਾ ਇੱਕ ਸੁੰਦਰ ਮੰਦਿਰ ਬਣਵਾ ਦਿਓ। ਅਗਰ ਕੋਈ ਇਨਸਾਨ ਅੱਖਾਂ ਬੰਦ ਕਰਕੇ ਉਸ ਮੰਦਿਰ ਵਿੱਚ ਜਾਵੇਗਾ ਤਾਂ ਉਸਦੇ ਸਾਰੇ ਕੰਮ ਸਫਲਤਾਪੂਰਵਕ ਹੋ ਜਾਣਗੇ। ਅਗਰ ਕੋਈ ਬਿਨਾਂ ਅੱਖਾਂ ਬੰਦ ਕੀਤੇ ਉਸ ਮੰਦਿਰ ਜਾਵੇਗਾ ਤਾਂ ਉਹ ਅੰਨ੍ਹਾ ਹੋ ਜਾਵੇਗਾ। ਅਗਰ ਮੰਦਿਰ ਦਾ ਨਿਰਮਾਣ ਨਾ ਹੋਇਆ ਤਾਂ ਤੈਨੂੰ ਬਹੁਤ ਦੁੱਖ ਮਿਲਣਗੇ। ਰਾਜੇ ਨੇ ਅਗਲੇ ਦਿਨ ਹੀ ਮੰਦਿਰ ਦਾ ਕੰਮ ਸ਼ੁਰੂ ਕਰਵਾ ਦਿੱਤਾ ਅਤੇ ਮੰਦਿਰ ਦੇ ਸੰਪੂਰਨ ਹੁੰਦੇ ਹੀ ਸ਼ਿਵਲਿੰਗ ਨੂੰ ਉਠਾ ਕੇ ਅੰਦਰ ਰੱਖ ਦਿੱਤਾ। ਇਸ ਸ਼ਿਵਲਿੰਗ ਨੂੰ ਮੰਦਿਰ ਦੇ ਅੰਦਰ ਹੀ ਇਸ਼ਨਾਨ ਕਰਵਾਇਆ ਜਾਂਦਾ ਹੈ ਅਤੇ ਇਸ਼ਨਾਨ ਦੇ ਬਾਅਦ ਜੋ ਪਾਣੀ ਬਾਹਰ ਆਉਂਦਾ ਹੈ, ਹਾਜੀ ਲੋਕ ਉਸ ਪਾਣੀ ਨੂੰ ਆਪਣੇ ਹੱਥ ਵਿੱਚ ਲੈ ਕੇ ਹੱਜ ਸੰਪੂਰਨ ਕਰਦੇ ਨੇ। ਉਸੇ ਮੰਦਿਰ ਨੂੰ ਮੁਸਲਿਮ ਲੋਕਾਂ ਨੇ ਕਾਬੇ ਦਾ ਨਾਮ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਨੇ ਕਿਹਾ, ਜਦ ਮੈਂ ਬਿਨਾਂ ਪੱਟੀ ਤੋਂ ਅੰਦਰ ਗਿਆ ਸੀ ਤਾਂ ਮੈਂ ਅੰਨ੍ਹਾ ਕਿਉਂ ਨਹੀਂ ਹੋਇਆ? ਮੈਂ ਤਾਂ ਬਿਨਾਂ ਪੱਟੀ ਤੋਂ ਅੰਦਰ ਜਾ ਕੇ ਸਭ ਕੁਝ ਦੇਖ ਆਇਆ ਹਾਂ। ਭਾਈ ਮਰਦਾਨਾ ਦੀ ਇਸ ਗੱਲ ਨੂੰ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਾ, ਤੇਰੇ ਉੱਪਰ ਤਾਂ ਕਰਤਾਰ ਦੀ ਕਿਰਪਾ ਹੈ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਮਰਦਾਨੇ, ਹੁਣ ਤਾਂ ਤੇਰਾ ਭਰਮ ਦੂਰ ਹੋ ਗਿਆ ਹੋਵੇਗਾ। ਮਰਦਾਨੇ ਨੇ ਹਾਂ ਵਿੱਚ ਸਰ ਹਿਲਾ ਦਿੱਤਾ ਅਤੇ ਗੁਰੂ ਜੀ ਨੂੰ ਹੱਥ ਜੋੜ ਕੇ ਪ੍ਰਣਾਮ ਕੀਤਾ। ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਧੰਨਵਾਦ।